ਭਾਰਤੀ ਜਨਤਾ ਪਾਰਟੀ ਨਹਾ ਧੋ ਕੇ ਇਹ ਪਿੱਛੇ ਕਿਉਂ ਪੈ ਗਈ ਕਿ ਸਾਰਾ ਕੁਝ ਅਸੀਂ ਸੈਂਟਰਲਾਈਜ਼ ਸਿਸਟਮ ਕਰਨਾ ਹੈ? ਸਾਰੇ ਜਿਹੜੀਆਂ ਰਾਜਾਂ ਨੇ, ਸਾਡੇ ਜਿਹੜੇ ਸਟੇਟਸ ਨੇ, ਅਸੀਂ ਕਿਆ ਠੂਠਾ ਲੈ ਕੇ ਹਰ ਤੀਜੇ ਦਿਨ ਰਾਜ ਉਹਦੇ ਕੋ ਕੇਂਦਰ ਕੋ ਮੰਗਣ ਜੋਗੇ ਰਹਿ ਜਾਵਾਂਗੇ? ਆ ਹੁਣ ਉਸੇ ਦਾ ਤਾਂ ਨਤੀਜਾ ਹੈ ਕਿ ਸਾਡਾ ਜਿਹੜਾ ਆਰਡੀਐਫ ਹੈ ਉਹ ਫਸਿਆ ਹੋਇਆ ਹੈ ਤੇ ਅਸੀਂ ਬਾਰ-ਬਾਰ ਜਾ ਰਹੇ ਹਾਂ, ਉਹਨਾਂ ਨੂੰ ਕਹਿ ਰਹੇ ਹਾਂ ਸਾਡਾ ਆਰਡੀਐਫ ਦੇ ਦਿਓ ਆਰਡੀ, ਔਰ ਅਸੀਂ ਕੋਈ ਭੀਖ ਮੰਗਦੇ ਹਾਂ ਉਹਨਾਂ ਤੋਂ? ਅਸੀਂ ਆਪਣਾ ਹੱਕ ਮੰਗ ਰਹੇ ਹਾਂ। ਹੈਰਾਨੀ ਦੀ ਗੱਲ ਤਾਂ ਇਹ, ਅਸੀਂ ਆਪਣਾ ਹੱਕ ਮੰਗ ਰਹੇ ਹਾਂ, ਸਾਨੂੰ ਮੰਗਿਆ ਸਾਡਾ ਹੱਕ ਨਹੀਂ ਮਿਲ ਰਿਹਾ। ਤੇ ਤੁਸੀਂ ਸੋਚ ਸਕਦੇ ਹੋ ਜੇ ਐਸਾ ਕਾਲਾ ਕਾਨੂੰਨ, ਜੇ ਐਸਾ ਇਹ ਕੋਈ ਕਿਸੇ ਕਿਸਮ ਨਾਲ ਇਹਨੂੰ ਅਸੀਂ ਉਰੋਂ ਮਤਲਬ ਕਿ ਇਹਦੀ ਪ੍ਰੋੜਤਾ ਨਹੀਂ ਕਰਦੇ ਕਿ ਅਸੀਂ ਇਹਨੂੰ ਖਤਮ ਕਰੀਏ, ਇਹਨੂੰ ਉਰੋਂ ਭਜਾਈਏ ਇਸ ਉਹਨੂੰ ਮੱਤ ਨੂੰ, ਤੇ ਇਹ ਤਾਂ ਜੇ ਕੱਲ੍ਹ ਨੂੰ ਲਾਗੂ ਹੋ ਜਾਂਦਾ ਕਿਸੇ ਕਾਰਨਵਰਸ਼, ਸਾਡੇ ਤਾਂ ਸਾਰਾ ਇੱਕੋ ਇੱਕ ਸੈਕਟਰ ਹੈ ਜਿਹੜਾ ਇੰਡੀਵਿਜੂਅਲ ਸਾਡੇ ਕੋਲ ਹੈਗਾ, ਉਹ ਹੈਗਾ ਖੇਤੀਬਾੜੀ ਦਾ ਸੈਕਟਰ, ਤੇ ਉਹਦੇ ਤੇ ਵੀ ਇਹ ਤਾਂ ਡਾਕਾ ਮਾਰਨ ਨੂੰ ਫਿਰਦੇ ਆ ਭਾਰਤੀ ਜਨਤਾ ਪਾਰਟੀ ਵਾਲੇ। ਸਾਨੂੰ ਪ੍ਰਾਈਵੇਟ ਮੰਡੀ ਦੀ ਜ਼ਰੂਰਤ ਹੈ ਨਹੀਂ, ਕਿਉਂ ਸਾਡੇ ਨਾਲ ਧੱਕਾ ਕਰ ਰਹੇ ਹੋ, ਕਿਉਂ ਸਾਡੇ ਤੇ ਫੋਰਸਫੁਲੀ? ਦੇਖੋ, ਸਾਡੇ ਪੰਜਾਬ ਦੇ ਆੜਤੀਏ ਦਾ ਸੰਬੰਧ ਤੇ ਕਿਸਾਨ ਦਾ ਸੰਬੰਧ ਆਪਸ ਦੇ ਵਿੱਚ ਨਹੁੰ ਮਾਸ ਦੇ ਰਿਸ਼ਤੇ ਵਰਗਾ ਹੈ। ਕੱਲਾ ਆੜਤੀਆ ਹੁੰਦਾ ਜਿਹੜਾ ਰਾਤ ਦੇ 12 ਵਜੇ ਵੀ ਕੁੰਡਾ ਖੋਲ ਕੇ ਜ਼ਿਮੀਂਦਾਰ ਭਰਾ ਨੂੰ ਕੱਢ ਕੇ ਆਪਣੇ ਉਹਦੇ ਚੋਂ ਪੈਸੇ ਦੇ ਦਿੰਦਾ। ਜਦੋਂ ਪੂਰੇ ਭਾਰਤ ਦੇ ਵਿੱਚ ਰੂਰਲ ਦੀਆਂ ਸੜਕਾਂ ਜਾ ਕੇ ਦੇਖੋ ਕਿੰਨਾ ਬੁਰਾ ਹਾਲ ਹੈ। ਸਿਰਫ ਪੰਜਾਬ ਦੀਆਂ ਸੜਕਾਂ ਜਿਹੜੀਆਂ ਰੂਰਲ ਦੀਆਂ ਸੀ, ਜਿਹੜੀਆਂ ਚੰਗੀਆਂ ਹੁੰਦੀਆਂ ਸੀ, ਉਹਦੇ ਵਿੱਚ ਕਾਰਨ ਕੀ ਸੀ? ਕਿਉਂਕਿ 1900 ਮੰਡੀਆਂ ਚੋਂ ਸਾਨੂੰ ਜਿਹੜੀ ਇਹਦੇ ਰੂਰਲ ਡਿਵੈਲਪਮੈਂਟ ਦੇ ਵਿੱਚ ਪੈਸਾ ਆਉਂਦਾ ਸੀ, 65,000 ਕਿਲੋਮੀਟਰ ਸੜਕਾਂ, ਸਾਡੀਆਂ 65,000 ਕਿਲੋਮੀਟਰ ਸੜਕਾਂ ਇਸ ਫੰਡ ਦੇ ਉੱਤੇ ਨਿਰਭਰ ਨੇ, ਇਸ ਮੰਡੀਆਂ ਦੇ ਉੱਤੇ ਨਿਰਭਰ ਨੇ। ਜੇ ਬਾਈ ਚਾਂਸ ਐਸਾ ਕੁਝ ਵੀ ਹੁੰਦਾ ਤਾਂ ਇਹਨਾਂ ਦਾ ਵਾਲੀ ਵਾਰਸ ਕੌਣ ਹੋਊਗਾ? ਬਹੁਤ ਵੱਡਾ ਸਵਾਲ ਹੈ। ਇਹ ਬਹੁਤ ਹੀ ਸੰਵੇਦਨਸ਼ੀਲ ਤੇ ਖਤਰਨਾਕ ਮਸਲਾ ਹੈ। ਇਹਨੂੰ ਤੁਸੀਂ ਕੀ ਮੰਨਦੇ ਹੋ ਇਸ ਮਤੇ ਨੂੰ? ਇਹ ਜਿਹੜਾ ਮਤਾ ਅੱਜ ਵਿਧਾਨ ਸਭਾ 'ਚ ਆਇਆ ਹੈ, ਬੇਸਿਕਲੀ ਇਹਨੂੰ ਜੇ ਤੁਸੀਂ ਇਹਦੇ ਪਿੱਛੇ ਜਾਓ, ਇਹ ਸਾਡੇ ਭਾਰਤ ਦੇ ਫੈਡਰਲ ਸਿਸਟਮ ਦੇ ਉੱਤੇ ਸਿੱਧਾ ਹਮਲਾ ਹੈ। ਜਿਹੜੇ ਵੱਡੇ ਮੁਲਕ, ਵਿਕਸਿਤ ਮੁਲਕ ਨੇ, ਉਹਨਾਂ ਦੀਆਂ ਸਾਰੀਆਂ ਜਿਹੜੀਆਂ ਸਟੇਟਸ ਨੇ ਉਹ ਇਕੱਠੀਆਂ ਹੋ ਕੇ ਜਿਵੇਂ ਇੱਕ ਫੈਡਰਲ ਢਾਂਚਾ ਬਣਾਉਂਦੀਆਂ, ਐਵੇਂ ਸਾਡਾ ਭਾਰਤ ਵੀ ਇੱਕ ਫੈਡਰਲ ਢਾਂਚਾ ਹੈ। ਫੈਡਰਲ ਢਾਂਚੇ ਦੇ ਵਿੱਚ ਕਲੀਅਰ ਲਿਖਿਆ ਸੀ ਜਦੋਂ ਇੰਡੀਪੈਂਡੈਂਸ ਸਾਨੂੰ ਮਿਲੀ ਹੈ ਕਿ ਕਿਸੇ ਵੀ ਜਿਹੜੇ ਸਾਡੇ ਜਿਹੜੇ ਸਟੇਟਾਂ ਦੇ ਅਧਿਕਾਰ ਹੋਣਗੇ, ਉਹਦੇ ਉੱਤੇ ਕਿਸੇ ਕਿਸਮ ਦੀ ਬੁਲਡੋਜ਼ਿੰਗ ਨਹੀਂ ਕੀਤੀ ਜਾਊਗੀ, ਉਹਨਾਂ ਦੇ ਉੱਤੇ ਧੱਕਾ ਨਹੀਂ ਕੀਤਾ ਜਾਊਗਾ। ਜਦੋਂ ਭਾਰਤੀ ਸੰਵਿਧਾਨ ਦੇ ਅਨੁਛੇਦ 246 ਅਨੁਸਾਰ ਸੂਚੀ ਨੰਬਰ 2 ਚ ਲਿਖਿਆ ਹੀ ਹੋਇਆ ਹੈ, ਕਲੀਅਰ ਕੱਟ ਲਿਖਿਆ ਐਂਟਰੀ ਨੰਬਰ 28 ਦੇ ਤਹਿਤ ਕਿ ਖੇਤੀਬਾੜੀ ਮੰਡੀਕਰਨ ਨੂੰ ਰਾਜ ਸੂਚੀ ਵਿੱਚ ਸ਼੍ਰੇਣੀਬੱਧ ਕੀਤਾ ਗਿਆ ਹੈ। ਇਹ ਰਾਜ ਸੂਚੀ ਦਾ ਵਿਸ਼ਾ ਹੈ, ਇਹ ਹੈ ਹੀ ਨਹੀਂ ਕੇਂਦਰੀਕਰਨ ਦਾ ਵਿਸ਼ਾ। ਤਾਂ ਇੱਕ ਨਹੀਂ ਸਮਝ ਆ ਰਿਹਾ ਕਿ ਭਾਰਤੀ ਜਨਤਾ ਪਾਰਟੀ ਨਹਾ ਧੋ ਕੇ ਇਹ ਪਿੱਛੇ ਕਿਉਂ ਪੈ ਗਈ ਕਿ ਸਾਰਾ ਕੁਝ ਅਸੀਂ ਸੈਂਟਰਲਾਈਜ਼ ਸਿਸਟਮ ਕਰਨਾ ਹੈ।
ਇਹ ਇੱਕ ਐਸੀ ਖਤਰਨਾਕ ਸਿਚੁਏਸ਼ਨ ਹੈ ਕਿ ਜੇ ਤੁਸੀਂ ਹਰ ਚੀਜ਼ ਨੂੰ ਸੈਂਟਰਲਾਈਜ਼ ਕਰ ਦੋਗੇ, ਈਚ ਐਂਡ ਐਵਰੀ ਚੀਜ਼, ਐਵਰੀ ਪਾਵਰਸ ਗॉट ਸੈਂਟਰਲਾਈਜ਼, ਤਾਂ ਅਸੀਂ ਕਿਆ ਸਾਰੇ ਜਿਹੜੀਆਂ ਰਾਜਾਂ ਨੇ, ਸਾਡੇ ਜਿਹੜੇ ਸਟੇਟਸ ਨੇ, ਅਸੀਂ ਕਿਆ ਠੂਠਾ ਲੈ ਕੇ ਹਰ ਤੀਜੇ ਦਿਨ ਰਾਜ ਉਹਦੇ ਕੋ ਕੇਂਦਰ ਕੋ ਮੰਗਣ ਜੋਗੇ ਰਹਿ ਜਾਂਗੇ? ਆ ਹੁਣ ਉਸੇ ਦਾ ਤਾਂ ਨਤੀਜਾ ਹੈ ਕਿ ਸਾਡਾ ਜਿਹੜਾ ਆਰਡੀਐਫ ਹੈ ਉਹ ਫਸਿਆ ਹੋਇਆ ਹੈ ਤੇ ਅਸੀਂ ਬਾਰ-ਬਾਰ ਜਾ ਰਹੇ ਹਾਂ, ਉਹਨਾਂ ਨੂੰ ਕਹਿ ਰਹੇ ਹਾਂ ਸਾਡਾ ਆਰਡੀਐਫ ਦੇ ਦਿਓ ਆਰਡੀ। ਔਰ ਅਸੀਂ ਕੋਈ ਭੀਖ ਮੰਗਦੇ ਹਾਂ ਉਹਨਾਂ ਤੋਂ? ਅਸੀਂ ਆਪਣਾ ਹੱਕ ਮੰਗ ਰਹੇ ਹਾਂ। ਸਾਡਾ ਹੱਕ ਮੰਗਣ ਪਿੱਛੇ ਹੈਰਾਨੀ ਦੀ ਗੱਲ ਤਾਂ ਇਹ, ਅਸੀਂ ਆਪਣਾ ਹੱਕ ਮੰਗ ਰਹੇ ਹਾਂ, ਸਾਨੂੰ ਮੰਗਿਆ ਸਾਡਾ ਹੱਕ ਨਹੀਂ ਮਿਲ ਰਿਹਾ। ਤੇ ਤੁਸੀਂ ਸੋਚ ਸਕਦੇ ਹੋ ਜੇ ਐਸਾ ਕਾਲਾ ਕਾਨੂੰਨ, ਜੇ ਐਸਾ ਇਹ ਕੋਈ ਕਿਸੇ ਕਿਸਮ ਨਾਲ ਇਹਨੂੰ ਅਸੀਂ ਉਰੋਂ ਮਤਲਬ ਕਿ ਇਹਦੀ ਪ੍ਰੋੜਤਾ ਨਹੀਂ ਕਰਦੇ ਕਿ ਅਸੀਂ ਇਹਨੂੰ ਖਤਮ ਕਰੀਏ, ਇਹਨੂੰ ਉਰੋਂ ਭਜਾਈਏ ਇਸ ਉਹਨੂੰ ਮੱਤ ਨੂੰ, ਤੇ ਇਹ ਤਾਂ ਜੇ ਕੱਲ ਨੂੰ ਲਾਗੂ ਹੋ ਜਾਂਦਾ ਕਿਸੇ ਕਾਰਨ ਵਰਸ਼, ਸਾਡੇ ਤਾਂ ਸਾਰਾ ਇੱਕੋ ਇੱਕ ਸੈਕਟਰ ਹੈ ਜਿਹੜਾ ਇੰਡੀਵਿਜੂਅਲ ਸਾਡੇ ਕੋਲ ਹੈਗਾ, ਉਹ ਹੈਗਾ ਖੇਤੀਬਾੜੀ ਦਾ ਸੈਕਟਰ, ਤੇ ਉਹਦੇ ਤੇ ਵੀ ਇਹ ਤਾਂ ਡਾਕਾ ਮਾਰਨ ਨੂੰ ਫਿਰਦੇ ਆ ਭਾਰਤੀ ਜਨਤਾ ਪਾਰਟੀ ਵਾਲੇ। ਸੋ ਇੱਕ ਗੱਲ ਉਰੋਂ ਬਿਲਕੁਲ ਕਲੀਅਰ ਹੈ ਕਿ ਜਦੋਂ ਕਰੋਨਾ ਕਾਲ ਆਇਆ ਸੀ, ਇੱਕ ਗੱਲ ਇਹਨਾਂ ਨੂੰ ਕਲੀਅਰ ਹੋ ਗਈ ਸੀ ਕਿ ਸਾਰੀ ਇੰਡਸਟਰੀ ਬੰਦ ਹੋ ਸਕਦੀ ਹੈ, ਇੰਡਸਟਰੀ ਬਿਨਾਂ ਕੰਮ ਚੱਲ ਸਕਦਾ। ਇਹਨਾਂ ਨੂੰ ਇਹ ਪਤਾ ਲੱਗ ਗਿਆ ਸੀ ਕਿ ਦੁਨੀਆ ਜਹਾਨ ਦੀਆਂ ਸਾਰੀਆਂ ਚੀਜ਼ਾਂ ਤੇ ਪਾਬੰਦੀ ਲੱਗ ਸਕਦੀ ਹੈ, ਪਰ ਜਿਹੜਾ ਢਿੱਡ ਹੈ, ਪੇਟ ਹੈ, ਇਹਦੇ ਤੇ ਪਾਬੰਦੀ ਨਹੀਂ ਲੱਗ ਸਕਦੀ। ਭੁੱਖ ਹੈ ਜਿਹੜੀ ਹਰੇਕ ਇਨਸਾਨ ਨੂੰ, ਜਾਨਵਰ ਨੂੰ ਲੱਗਦੀ ਹੈ। ਸੋ ਉਹਦੇ ਬਿਹਾਫ ਤੇ ਇਹਨਾਂ ਨੂੰ ਪਤਾ ਸੀ ਕਿ ਇੱਕ ਸਾਰੇ ਇਹ ਔਨ ਰਿਕਾਰਡ ਹੈ ਕਿ ਸਾਰੀ ਇੰਡਸਟਰੀ ਡਾਊਨਫਾਲ ਚ ਗਈ ਹੈ ਕਰੋਨਾ ਦੇ ਦੌਰਾਨ, ਸਿਰਫ ਇੱਕ ਐਗਰੀਕਲਚਰ ਦੀ ਇੰਡਸਟਰੀ ਸੀ ਜਿਹੜੀ ਸਸਟੇਨ ਕਰ ਰਹੀ ਸੀ, ਜਿਹੜੀ ਗਰੋ ਕੀਤੀ ਹੈ। ਕਿਉਂ? ਲੋਕੀ ਘਰਾਂ ਸੀ, ਲੋਕੀ ਉਲਟਾ ਫੂਡ ਦੀ ਕੰਜ਼ੰਪਸ਼ਨ ਵੱਧ ਗਈ ਸੀ। ਸੋ ਇਹਨਾਂ ਦੀ ਅੱਖ, ਇਹਨਾਂ ਦੀ ਗਲਤ ਨਿਗਾਹ ਜਦੋਂ 2019 ਚ ਉਸੇ ਵਕਤ ਇਸ ਫੂਡ ਦੇ ਸੈਕਟਰ ਤੇ ਆ ਗਈ ਸੀ, ਐਗਰੀਕਲਚਰ ਸੈਕਟਰ ਤੇ ਆ ਗਈ ਸੀ ਭਾਰਤੀ ਜਨਤਾ ਪਾਰਟੀ ਦੀ, ਕਿਉਂਕਿ ਕਾਰਪੋਰੇਟਾਂ ਦੀ ਸਰਕਾਰ ਹੈ ਇਹ, ਵੱਡੇ ਵੱਡੇ ਕਾਰਪੋਰੇਟਾਂ ਦੀ। ਇਹਨਾਂ ਦੀ ਅੱਖ ਉਸੇ ਸਮੇਂ ਇਹਦੇ ਤੇ ਆ ਗਈ ਸੀ ਕਿ ਇੱਕੋ ਇੱਕ ਹੁਣ ਬਚ ਗਿਆ ਇਹ ਐਗਰੀਕਲਚਰ, ਜਿਹਦੇ ਤੇ ਕਿਸੇ ਕਿਸੇ ਨਾਲ ਹਥਿਆ ਲਈਏ, ਹਥਿਆਣ ਤੋਂ ਬਾਅਦ ਅਸੀਂ ਇਹਦੇ ਉੱਤੇ ਕਾਬਜ ਹੋ ਜਾਈਏ। ਇਸੇ ਮੱਤ 'ਚ ਇੱਕ ਬਹੁਤ ਕੀਮਤੀ ਗੱਲਾਂ ਹੋਰ ਦੋ ਤਿੰਨ ਜਿਹੜੀਆਂ ਲਿਖੀਆਂ ਹੋਈਆਂ ਕਿ ਦੇਖੋ, ਸਾਡਾ 115 ਵਰਗ ਕਿਲੋਮੀਟਰ ਏਰੀਏ ਦੇ ਵਿੱਚ ਏਪੀਐਮਸੀ ਮੰਡੀਆਂ ਸਾਡੀਆਂ ਸਥਾਪਿਤ ਨੇ, ਜਿਹੜੀਆਂ ਕਿ ਘਣਤਾ ਦੇ ਮਾਮਲੇ ਵਿੱਚ ਸਭ ਤੋਂ ਵੱਧ ਨੇ। ਕਲੀਅਰ ਹੈ, ਸਾਨੂੰ ਪ੍ਰਾਈਵੇਟ ਮੰਡੀ ਦੀ ਜ਼ਰੂਰਤ ਹੈ ਨਹੀਂ। ਕਿਉਂ ਸਾਡੇ ਨਾਲ ਧੱਕਾ ਕਰ ਰਹੇ ਹੋ? ਕਿਉਂ ਸਾਡੇ ਤੇ ਫੋਰਸਫੁਲੀ? ਦੇਖੋ, ਸਾਡੇ ਪੰਜਾਬ ਦੇ ਆੜਤੀਏ ਦਾ ਸੰਬੰਧ ਤੇ ਕਿਸਾਨ ਦਾ ਸੰਬੰਧ ਆਪਸ ਦੇ ਵਿੱਚ ਨਹੁੰ ਮਾਸ ਦੇ ਰਿਸ਼ਤੇ ਵਰਗਾ ਹੈ, ਔਰ ਉਹ ਇੱਕ ਤਰ੍ਹਾਂ ਨਾਲ ਫਾਰਮਰ ਦਾ ਪ੍ਰਾਈਵੇਟ ਬੈਂਕ ਹੈ, ਔਰ ਜਿਸ ਵਕਤ ਵੀ ਜ਼ਰੂਰਤ ਪੈਂਦੀ ਉਹ ਜਾ ਕੇ ਆੜਤੀਏ ਤੋਂ ਜਾ ਕੇ ਅੱਧੀ ਰਾਤ ਨੂੰ ਉਠਾ ਕੇ ਪੈਸਾ। ਜੇ ਆੜਤੀ ਸਿਸਟਮ ਹੀ ਖਤਮ ਹੋ ਗਿਆ, ਜੇ ਏਪੀਐਮਸੀ ਮੰਡੀ ਦਾ ਸਿਸਟਮ ਹੀ ਖਤਮ ਹੋ ਗਿਆ, ਤੁਸੀਂ ਦੱਸੋ ਜਦੋਂ ਕਿਤੇ ਜ਼ਰੂਰਤ ਪਊਗੀ ਕਿਸਾਨ ਨੂੰ, ਉਹ ਅੱਧੀ ਰਾਤ ਨੂੰ ਜਾ ਕੇ ਕਿਹਦਾ ਦਰਵਾਜ਼ਾ ਖਟਕਾਊ? ਇਹ ਕਾਰਪੋਰੇਟਾਂ ਨੇ ਤਾਂ ਅੰਗੂਠੇ ਲਵਾ ਲਵਾ ਕੇ, ਉਹਨਾਂ ਤੋਂ ਸਾਈਨ ਕਰਾ ਕਰਾ ਕੇ ਉਹਨਾਂ ਤੋਂ 10 ਦਿਨ ਦੀ ਖੱਜਲ ਖੁਆਰੀ ਤੋਂ ਬਾਅਦ ਚ ਜਾ ਕੇ 10,000 ਰੁਪਇਆ ਦੇਣਾ।
ਕੰਕਲੂਡ ਕਰ ਲਿਓ ਮੈਂਬਰ ਸਾਹਿਬ, ਕੰਕਲੂਡ ਕਰ ਲਿਓ।
ਇਹ ਉਹ ਕੱਲਾ ਆੜਤੀਆ ਹੁੰਦਾ ਜਿਹੜਾ ਰਾਤ ਦੇ 12 ਵਜੇ ਵੀ ਕੁੰਡਾ ਖੋਲ ਕੇ ਜ਼ਿਮੀਦਾਰ ਭਰਾ ਨੂੰ ਕੱਢ ਕੇ ਆਪਣੇ ਉਹਦੇ ਚੋਂ ਪੈਸੇ ਦੇ ਦਿੰਦਾ। ਇੱਕ Last ਗੱਲ, ਆਖਰੀ ਗੱਲ ਮੈਂ ਉਰੋਂ ਤੁਹਾਨੂੰ ਕਹਿਣੀ ਚਾਹੂੰਗਾ ਜੀ।
Thank you.
ਦੇਖੋ, ਇਹ ਬਹੁਤ ਇੱਕ ਹੋਰ ਵਿਸ਼ਾ ਬੜਾ ਗੰਭੀਰ ਹੈ। ਜਦੋਂ ਪੂਰੇ ਭਾਰਤ ਦੇ ਵਿੱਚ ਰੂਰਲ ਦੀਆਂ ਸੜਕਾਂ ਜਾ ਕੇ ਦੇਖੋ ਕਿੰਨਾ ਬੁਰਾ ਹਾਲ ਹੈ। ਸਿਰਫ ਪੰਜਾਬ ਦੀਆਂ ਸੜਕਾਂ ਜਿਹੜੀਆਂ ਰੂਰਲ ਦੀਆਂ ਸੀ, ਜਿਹੜੀਆਂ ਚੰਗੀਆਂ ਹੁੰਦੀਆਂ ਸੀ, ਉਹਦੇ ਵਿੱਚ ਕਾਰਨ ਕੀ ਸੀ? ਕਿਉਂਕਿ 1900 ਮੰਡੀਆਂ ਚੋਂ ਸਾਨੂੰ ਜਿਹੜੀ ਇਹਦੇ ਰੂਰਲ ਡਿਵੈਲਪਮੈਂਟ ਦੇ ਵਿੱਚ ਪੈਸਾ ਆਉਂਦਾ ਸੀ, 65,000 ਕਿਲੋਮੀਟਰ ਸੜਕਾਂ, ਸਾਡੀਆਂ 65,000 ਕਿਲੋਮੀਟਰ ਸੜਕਾਂ ਇਸ ਫੰਡ ਦੇ ਉੱਤੇ ਨਿਰਭਰ ਨੇ, ਇਸ ਮੰਡੀਆਂ ਦੇ ਉੱਤੇ ਨਿਰਭਰ ਨੇ। ਜੇ ਬਾਏ ਚਾਂਸ ਐਸਾ ਕੁਝ ਵੀ ਹੁੰਦਾ ਤਾਂ ਇਹਨਾਂ ਦਾ ਵਾਲੀ ਵਾਰਸ ਕੌਣ ਹੋਊਗਾ? ਬਹੁਤ ਵੱਡਾ ਸਵਾਲ ਹੈ। ਸੋ ਇਸ ਕਰਕੇ ਅਸੀਂ ਇਹਦੀ ਪ੍ਰੋੜਤਾ ਕਰਦੇ ਹਾਂ ਕਿ ਜਿਹੜਾ ਇਹ ਇਸ ਸਮੇਂ ਮੱਤ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਖੇਤੀਬਾੜੀ ਮੰਤਰੀ ਸਾਹਿਬ ਲੈ ਕੇ ਆਏ ਆ, ਅਸੀਂ ਇਹਨੂੰ ਉਰੋਂ ਰੱਦ ਕਰਨ ਦੀ ਮੰਗ ਕਰਦੇ ਹਾਂ ਜੀ। ਧੰਨਵਾਦ ਜੀ।